ਸਾਡੇ ਅੱਜ ਸਤਿਮੇਨ ਦੇਵਕਿਆਂ ਦਾ ਸਰਲੇਖ ਹੈ ਆਰੰਗ ਦੇ ਦੇ ਜ਼ੁਲਮ ਹੈ ਖਾ ਖਾ ਸਭ ਜਗ ਤੇ ਸਮਾਸੀ ਸਾਲ ਸੇਵਾ ਸੁਪਨਾ ਟਿਸ ਦੀ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਖਜ਼ਾਨਾ ਹਕੂਮਤ ਦੇ ਰਾਉ ਸਭੀ ਇੰਨਾ ਗੜ ਦੇ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ ਇਹ ਸ਼ਹਿਜ਼ਾਦਾ ਅਕਬਰ ਨੇ ਉਸ ਦਿਨ ਤੋਂ ਹਿੰਦੂਸਤਾਨ ਨੂੰ ਜ਼ੁਲਮ ਦੇ ਕਾਲੇ ਬਦਲਾਅ ਨੇ ਘੇਰ ਲਿਆ ਅਕਬਰ ਦੀ ਸੋਚ ਬੜੀ ਸਪੱਸ਼ਟ ਸੀ ਇੱਕ ਰਾਜ ਇੱਕ ਤਰਫ ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਸਾਹਿਬਾ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਪ੍ਰਖਾਲਿਤ ਕਾਇਨਾਤ ਸੰ ਉਹਨਾਂ ਅਗੇ ਮੁਸ਼ਕਲ ਚੁਣੀ ਸੀ ਤਰ੍ਹਾਂ ਚੜਦੇ ਕੇ ਰੁਕਦਾ ਸੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜ਼ਮੀਂਦਾਰ ਨੰਬਰ ਤੋਂ ਬਤੇ ਸਰਕਾਰੀ ਅਧਿਕਾਰੀ ਸਭ ਨਾਲੇ ਮੁਸਲਮਾਨ ਹੋਣਾ ਲਾਜ਼ਮੀ ਕਰ ਇਸ ਤੇ ਅਧੇ ਵੀ ਚਮਕ ਬਟਾਰਨੇ ਲੋਕਾਂ ਉੱਤੇ ਧਰਮ ਬਦਲਣ ਦਾ ਬੋਧ ਬਣਾਇਆ ਗਿਆ। ਕੁਝ ਸਮੇਂ ਬੋਬਾਰ ਮੁਕਤ ਹੋਣ ਤੇ ਹਿੰਦੂਆਂ ਦੇ ਹੱਥਾਂ ਵਿੱਚ। ਔਰੰਗਜ਼ੇਬ ਨੇ ਕੋਨਾ ਟੈਕਸ ਬਟਾਵਾ ਦਿੱਤਾ। ਨਵੇਂ ਟੈਕਸ ਵੀ ਲਾ ਦਿੰਦੇ। ਦੂਜੇ ਪਾਸੇ ਮੁਸਲਮਾਨ ਪੁਕਾਰੀਆਂ ਦਾ ਟੈਕਸ ਅੱਡੇ ਕਰਦੇ। ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤਾ। ਇਸ ਅਨਿਆਪਰੀ ਲਿਖੀ ਨੇ ਹਿੰਦੂ ਕ੍ਰਪਾਯ ਤੋ ਅ ਦੁਖੀ ਦਿੱਤਾ